ਫੋਟੋਗ੍ਰਾਫੀ ਯੂਨੀਅਨ ਸਾਦਿਕ ਵੱਲੋਂ ਸਰਬਸੰਮਤੀ ਨਾਲ ਅੰਗਰੇਜ਼ ਸਿੰਘ ਲਾਲੀ ਨੂੰ ਫੋਟੋਗ੍ਰਾਫੀ ਯੂਨੀਅਨ ਸਾਦਿਕ ਦਾ ਪ੍ਰਧਾਨ ਚੁਣਿਆ ਗਿਆ। ਇਸ ਦੌਰਾਨ ਉਹਨਾਂ ਨੇ ਫਰੈਂਡਜ਼ ਸਟੂਡੀਓ ਸਾਦਿਕ ਵਿਖੇ ਮੀਟਿੰਗ ਕੀਤੀ। ਇਸ ਦੌਰਾਨ ਉਹਨਾਂ ਨੇ ਹੋਰ ਵੀ ਅਹੁਦੇਦਾਰਾਂ ਨੂੰ ਅਹੁਦੇ ਦਿੱਤੇ। ਮੀਤ ਪ੍ਰਧਾਨ ਬੇਅੰਤ ਬਾਈ ਸਟੂਡੀਓ, ਕੈਸ਼ੀਅਰ ਗੁਰਜੀਤ ਫਰੈਂਡਜ਼ ਸਟੂਡੀਓ ਅਤੇ ਰਾਜਵੀਰ ਸਿੰਘ ਡੋਡ ਏ ਸਟਾਰ ਫੋਟੋਗ੍ਰਾਫਰ, ਜਨਰਲ ਸੈਕਟਰੀ ਕਿਸ਼ਨ ਸਟੂਡੀਓ, ਸਰਪ੍ਰਸਤ ਰਜਿੰਦਰ ਕੁਮਾਰ ਕੁਮਾਰ ਸਟੂਡੀਓ, ਪ੍ਰੈਸ ਸਕੱਤਰ ਪੱਤਰਕਾਰ ਕੁਲਦੀਪ ਸਿੰਘ ਹਰਮਨ ਫੋਟੋ ਗੈਲਰੀ, ਮੀਤ ਪ੍ਰਧਾਨ ਗੁਲਜ਼ਾਰ ਸਿੰਘ ਢਾਬ, ਸਲਾਹਕਾਰ ਬਰਾੜ ਸਟੂਡੀਓ। ਇਸ ਮੌਕੇ ਤੇ ਫੋਟੋਗ੍ਰਾਫੀ ਯੂਨੀਅਨ ਦੇ ਮੈਂਬਰ ਰਾਜੂ ਸਿੰਘ ਕਾਨਿਆਂਵਾਲੀ, ਗੁਰਵੀਰ ਸਿੰਘ ਸੰਗਤਪੁਰਾ, ਚੋਪੜਾ ਮਿਕਸਿੰਗ ਸੈਂਟਰ ਸਾਦਿਕ, ਲਾਭ ਸਿੰਘ ਢਾਬ, ਗੁਰਪ੍ਰੀਤ ਸਿੰਘ ਗੁੱਜਰ, ਚਮਕੌਰ ਸਿੰਘ ਕਿੰਗਰਾ, ਗੁਲਾਬ ਸਿੰਘ ਸਾਦਿਕ, ਸੂਬਾ ਸਿੰਘ ਸਾਦਿਕ, ਸਤਪਾਲ ਸਿੰਘ ਕਾਨਿਆਂਵਾਲੀ, ਰੇਸ਼ਮ ਸਿੰਘ ਮਾਨੀ ਸਿੰਘ ਵਾਲੇ, ਸਮਰਾਟ ਸਟੂਡੀਓ ਸਾਦਿਕ, ਸੋਨੂ ਸ਼ਿਮਰੇਵਾਲਾ, ਜੀਐਸ ਫੋਟੋਗ੍ਰਾਫੀ, ਮੱਖਣ ਸਿੰਘ ਕਿੰਗਰਾ, ਜਸ਼ਨ ਝੋਕ ਮੋੜੇ, ਜੱਗਾ ਸਿੰਘ ਝੋਟੀਵਾਲਾ, ਆਕਾਸ਼ ਸਾਦਿਕ, ਅਸ਼ੋਕ ਕੁਮਾਰ ਸਾਦਿਕ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਹਾਂਜੀ ਲਾਲੀ ਜੀ, ਜੋ ਅੱਜ ਮੀਟਿੰਗ ਰੱਖੀ ਗਈ ਹੈ, ਕਿਸ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਸੀ?
ਇਹ ਵੀਰ ਜੀ, ਆਪ ਸਾਡੀ ਨਾ ਕੋਈ ਅ, ਆਪਣੀ ਇੱਕ ਸਾਲ ਪਹਿਲਾਂ ਨਿਊ ਫੋਟੋਗ੍ਰਾਫਰ ਯੂਨੀਅਨ ਬਣੀ ਸੀ, ਜਿਹਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਨੂੰ ਬਣਾਇਆ ਸੀ। ਉਹ ਅ, ਕੁਛ ਆਪਦੇ ਰੁਝੇਵਿਆਂ ਕਰਕੇ ਬਾਹਰ ਚਲੇ ਗਏ ਕੈਨੇਡਾ। ਹੁਣ ਸਾਡੀ ਯੂਨੀਅਨ ਨੇ ਦੁਬਾਰਾ ਮੀਟਿੰਗ ਕਰਕੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਮੈਨੂੰ ਅ, ਪ੍ਰਧਾਨਗੀ ਦਾ ਅਹੁਦਾ ਬਖਸ਼ਿਆ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਕਦੇ ਵੀ ਕਿਸੇ ਵੀ ਚੀਜ਼ ਦੀ ਲੋੜ ਪਊਗੀ ਜਾਂ ਅਸੀਂ ਕਿਤੇ ਜਾਣਾ ਕਰਨਾ, ਤਾਂ ਮੈਂ ਇਹਨਾਂ ਭਰਾਵਾਂ ਦੇ ਸਹਿਯੋਗ ਨਾਲ ਇਹਨਾਂ ਦੇ ਨਾਲ ਰਹੂੰਗਾ ਹਮੇਸ਼ਾ।
ਹੋਰ ਤੁਸੀਂ ਫੋਟੋਗ੍ਰਾਫਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਫੋਟੋਗ੍ਰਾਫਰਾਂ ਨੂੰ ਮੈਸੇਜ ਇਹ ਹੈ ਜੀ ਵੀ ਜ- ਅਸੀਂ ਕੰਮ ਕਰੀਏ ਆਪਦੀ, ਅਸੀਂ ਮਿਹਨਤੀ, ਅ, ਸਾਡਾ ਜਿਹੜਾ ਕਿੱਤਾ ਬਹੁਤ ਮਿਹਨਤ ਵਾਲਾ, ਅਸੀਂ ਉਸ ਹਿਸਾਬ ਨਾਲ ਕਰੀਏ ਕਿ ਸਾਨੂੰ ਕਿਸੇ ਦੇ ਥੱਲੇ ਲਾ ਕੇ ਕੰਮ ਨਾ ਕਰਨਾ ਪਵੇ। ਤੇ ਪਾਰਟੀਆਂ ਬਹੁਤ ਕੁਝ ਕਹਿੰਦੀਆਂ ਇੱਕ ਦੂਜੇ ਬਾਰੇ, ਤੇ ਮੈਸੇਜ ਇਹ ਆ ਵੀ ਅਸੀਂ ਵਧੀਆ ਪੈਸੇ ਲੈ ਕੇ ਤੇ ਵਧੀਆ ਕਿੱਤਾ ਆਪਦਾ ਗਾਂਹ ਤੋਰੀਏ ਤੇ ਜੋ ਵੀ ਸਾਡਾ ਅ, ਕਿੱਤਾ ਉਹਨੂੰ ਪਰਪੱਕ ਕਰੀਏ।